ਹੁੰਦੀ ਕਿਉਂ ਆ? ਕਿਉਂਕਿ ਜਿਹੜੀ ਕਰਪਸ਼ਨ ਆ, ਹਮੇਸ਼ਾ ਉੱਪਰੋਂ ਸਟਾਰਟ ਹੁੰਦੀ ਆ। ਇਹ ਤਾਂ ਮਤਲਬ ਕਿ ਇੱਕ ਬਹੁਤ ਥੱਲੜੀ ਕੜੀ ਆ, ਇਹ ਤਾਂ ਟਾਹਣੀਆਂ ਪੱਤੇ ਹੈਗੇ ਨੇ। ਮਤਲਬ ਜੇ ਵਾਕਈ ਆਪਾਂ ਚਾਹੁੰਦੇ ਹਾਂ ਕਿ ਆਪਾਂ ਸਮਾਜ ਨੂੰ ਇੱਕ ਅੱਛੀ ਦੇਣ ਦੇਈਏ, ਤਾਂ ਆਪਾਂ ਜਿਹੜੀ ਹੈ ਕਰਪਸ਼ਨ ਦਾ ਕਾਜ਼ ਉਹ ਲੱਭੀਏ ਔਰ ਉਸ ਕਾਜ਼ ਨੂੰ ਫਾਈਂਡ ਕਰਨ ਤੋਂ ਬਾਅਦ ਫਿਰ ਉਹਦੇ ਉੱਪਰ ਜਿਹੜਾ ਵਾ ਉਹ ਵਰਕ ਕਰਨਾ ਚਾਹੀਦਾ, ਤਾਂ ਕਿ ਅਸੀਂ ਇਸ ਜਿਹੜੀ ਇਹ ਇੱਕ ਸਾਨੂੰ ਦੀਮਕ ਚਿੰਬੜੀ ਹੋਈ ਹੈ ਸਾਡੇ ਸਮਾਜ ਨੂੰ, ਕਰਪਸ਼ਨ ਜਿਹੜੀ ਹੈ, ਅਸੀਂ ਉਹ ਤੋਂ ਜਿਹੜਾ ਉਹ ਛੁਟਕਾਰਾ ਪਾ ਸਕੀਏ। Thank you so much again. ਬਹੁਤ ਅੱਛਾ ਫੰਕਸ਼ਨ ਸੀਗਾ, ਬਹੁਤ ਵਧੀਆ, ਬੜਾ ਇੰਜੋਏ ਕੀਤਾ ਸਾਰਿਆਂ ਨੇ। ਬਹੁਤ ਇੱਕ ਆਰਗੇਨਾਈਜ਼ਡ ਵੇ ਦੇ ਨਾਲ ਜਿਹੜਾ ਫੰਕਸ਼ਨ ਆ ਉਹ।